ਦੁਨੀਆ ਦੀ ਪਹਿਲੀ ਉਡਾਨ 1914 ਦੇ ਵਿੱਚ ਭਰੀ ਸੀ। ਉਸ ਸਮੇਂ ਹਵਾਈ ਸਫ਼ਰ ਕਰਨਾ ਇੱਕ ਸੁਪਨੇ ਵਾਂਗ ਸੀ। ਆਓ ਤੁਹਾਨੂੰ ਦੱਸਦੇ ਹਾਂ ਕਿ ਉਸ ਪਹਿਲੀ ਉਡਾਨ ਦਾ ਕਿਰਾਇਆ ਕਿੰਨਾ ਸੀ। ਸਮੇਂ-ਸਮੇਂ ਤੇ ਮਨੁੱਖ ਨੇ ਯਾਤਰਾ ਦੇ ਕਈ ਸਾਧਨ ਵਿਕਸਿਤ ਕੀਤੇ ਹਨ, ਜਿਨ੍ਹਾਂ ਵਿੱਚੋਂ ਇੱਕ ਉਡਾਨ ਹੈ, ਜੋ ਸਾਨੂੰ ਮੌਜੂਦਾ ਸਮੇਂ ਵਿੱਚ ਸਭ ਤੋਂ ਤੇਜ਼ ਰਫ਼ਤਾਰ ਨਾਲ ਸਾਡੀ ਮੰਜ਼ਿਲ ਤੇ ਲੈ ਕੇ ਜਾਂਦੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਦੁਨੀਆ ਦੀ ਪਹਿਲੀ ਉਡਾਨ ਦਾ ਕਿਰਾਇਆ ਕਿੰਨਾ ਸੀ। ਦੁਨੀਆ ਦੀ ਪਹਿਲੀ ਵਪਾਰਕ ਉਡਾਨ 1 ਜਨਵਰੀ 1914 ਨੂੰ ਭਰੀ ਸੀ। ਇਹ ਉਡਾਨ ਅਮਰੀਕਾ ਦੇ ਫਲੋਰੀਡਾ ਦੇ ਦੋ ਸ਼ਹਿਰਾਂ ਵਿਚਕਾਰ ਸੀ। ਇਹ ਉਡਾਨ ਸੈਂਟ ਪੀਟਰਬਰਗ ਟੈਂਪਾ ਏਅਰਬੋਟ ਲਾਈਨ ਦੁਆਰਾ ਚਲਾਈ ਗਈ ਸੀ। ਸੈਂਟ ਪੀਟਰਬਰਗ ਅਤੇ ਟੈਂਪਾ ਵਿਚਕਾਰ ਪਹਿਲੀ ਵਪਾਰਕ ਯਾਤਰੀ ਉਡਾਨ ਨੇ 34 ਕਿਲੋਮੀਟਰ ਦੀ ਦੂਰੀ ਸਿਰਫ 23 ਮਿੰਟਾਂ ਵਿੱਚ ਪੂਰੀ ਕੀਤੀ ਸੀ। ਇਸ ਨੂੰ ਉਡਾਉਣ ਵਾਲਾ ਪਾਇਲਟ ਟੋਨੀ ਜੈਨ ਸੀ। ਉਸ ਸਮੇਂ ਇਸ ਉਡਾਨ ਦੀ ਟਿਕਟ $400 ਦੇ ਵਿੱਚ ਨਿਲਾਮ ਹੋਈ ਸੀ, ਜੋ ਅੱਜ ਦੇ ਸਮੇਂ ਦੇ ਵਿੱਚ 6,02,129 ਰੁਪਏ ਤੋਂ ਵੀ ਵੱਧ ਹੈ। ਇਸ ਫਲਾਈਂਗ ਬੋਟ ਜਹਾਜ਼ ਦਾ ਭਾਰ ਲਗਭਗ 567 ਕਿਲੋਗ੍ਰਾਮ ਸੀ। ਇਸ ਨੂੰ ਰੇਲ ਗੱਡੀ ਰਾਹੀਂ ਪੀਟਰਬਰਗ ਭੇਜਿਆ ਗਿਆ ਸੀ। ਇਸ ਉਡਾਨ ਦੀ ਲੰਬਾਈ 8 ਮੀਟਰ ਅਤੇ ਚੌੜਾਈ 13 ਮੀਟਰ ਸੀ। ਇਸ ਵਿੱਚ ਸਿਰਫ ਇੱਕ ਯਾਤਰੀ ਹੀ ਬੈਠ ਸਕਦਾ ਸੀ।